ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi ਸਾਡਾ YouTube channel ਹੈ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਟੌਪਿਕ ਦੱਸਿਓ ਵੀ ਕਿਹੜਾ ਬੈਸਟ, ਨਾਈਸ, ਕਿਊਟ, ਕਿਹੜਾ ਵਧੀਆ ਲੱਗਦਾ ਤੁਹਾਨੂੰ। ਤੇ ਤੁਸੀਂ ਸੁਝਾਅ ਦੇ ਸਕਦੇ ਵੀ ਆਹ ਟੌਪਿਕ ਤੇ ਤੁਸੀਂ ਫਿਰ ਵੀਡੀਓ ਬਣਾਓ। ਤੇ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਡੇਲੀ ਪੋਸਟ, ਕੋਈ ਕੰਟੀਨਿਊ ਆਪਾਂ ਡੇਲੀ ਪੋਸਟ ਪਾਉਂਦੇ ਰਹਿੰਦੇ ਹਾਂ। ਅੱਜ ਆਪਣਾ ਮੁੱਦਾ ਵੀ ਜਿੱਦਾਂ ਸਾਰੇ ਵੀ ਜਿੱਦਾਂ ਪੱਲੇਦਾਰ ਵੀਰ ਮਿਹਨਤ ਕਰਦੇ, ਰੇਹੜੀਆਂ ਵਾਲੇ ਮਿਹਨਤ ਕਰਦੇ ਹਨਾ, ਡਰਾਈਵਰ ਮਿਹਨਤ ਕਰਦੇ, ਕੋਈ ਟਰੱਕ ਚਲਾਉਂਦਾ, ਕੋਈ ਟਿੱਪਰ ਚਲਾਉਂਦਾ, ਇਹਦੇ ਬਾਰੇ ਆਪਾਂ ਥੋੜ੍ਹਾ ਜਿਹਾ ਵਿਸਤਾਰ 'ਚ ਖੁੱਲ੍ਹੀ ਚਰਚਾ ਕਰਾਂਗੇ ਵੀ ਵੇਖੋ, ਮਿਹਨਤ ਦਾ ਕਈ ਵਾਰੀ ਨਹੀਂ ਮੁੱਲ ਪਾਇਆ ਜਾਂਦਾ। ਸਭ ਤੋਂ ਪਹਿਲਾਂ ਤਾਂ ਆਪਾਂ ਪੱਲੇਦਾਰ ਜਿਹੜੀ ਯੂਨੀਅਨ ਬਣੀ ਪੱਟੀ ਦੀ ਹੋ ਗਈ, ਭਗਤਾਂ ਵਾਲੇ ਜਿਹੜੀ ਮਾਲ ਗੱਡੀ ਲੱਗਦੀ ਆ, ਭਗਤਾਂ ਵਾਲੇ ਹੋ ਗਈ, ਤਰਨ ਤਾਰਨ ਮਾਲ ਗੱਡੀ ਲੱਗਦੀ, ਜਿੱਦਾਂ ਮਤਲਬ ਮਕਈ ਆਉਂਦੀ ਆ ਆਪਣੀ ਹਨਾ, ਮਕਈ ਉੱਧਰ ਟਰਾਂਸਫਰ ਹੁੰਦੀ ਯੂਪੀ ਵਾਲੀ ਸਾਈਡ, ਮਕਈ ਹੋ ਗਿਆ, ਬਾਜਰਾ ਹੋ ਗਿਆ, ਡਾਈ ਖਾਦ ਹੋ ਗਈ ਹਨਾ, ਕਣਕ ਹੋ ਗਿਆ, ਝੋਨਾ ਹੋ ਗਿਆ, ਬਾਸਮਤੀ ਉੱਧਰ ਜਾਂਦੇ ਆ। ਮੈਂ ਵੇਖਿਆ, ਮੈਂ ਇੱਕ ਦਿਨ ਮੱਸਿਆ ਦੇ, ਪਿਛਲੀ ਮੱਸਿਆ 'ਤੇ ਗਿਆ ਤਰਨ ਤਾਰਨ, ਜਦੋਂ ਮੈਂ ਆਪਣੇ ਸਟੇਸ਼ਨ 'ਤੇ ਬੈਠਾ ਨਾ, ਤੇ ਇੰਨੀ ਅੱਤ ਦੀ ਗਰਮੀ 'ਚ ਉਹਨਾਂ ਇੱਕ ਇੱਕ ਉਹਨਾਂ ਪਰਨਾ ਲਿਆ ਹੁੰਦਾ, ਉਹਨੂੰ ਹੀ ਵਲ ਕੇ ਇਹਦੇ ਪਿੱਛੇ ਸੁੱਟ ਲੈਂਦੇ ਆ ਤੇ 50-50 ਕਿਲੋ ਦੀਆਂ ਬੋਰੀਆਂ ਚੁੱਕਣੀਆਂ। ਸਭ ਤੋਂ ਵੱਡੀ ਮਿਹਨਤ ਪੱਲੇਦਾਰ ਯੂਨੀਅਨ ਦੀ ਆ, ਕਿਉਂਕਿ ਜਿਹੜੀ ਪੱਲੇਦਾਰੀ ਕਰਨਾ ਇਹ ਕਿਸੇ ਮਜਬੂਰੀ ਨਹੀਂ ਆ, ਇਹ ਵੀ ਇੱਕ ਰੁਜ਼ਗਾਰ ਹੈ। ਕਿਸੇ ਦਾ ਬਾਲ ਬੱਚਾ ਪਿੱਛੇ ਮਤਲਬ ਬਾਲ ਬੱਚਾ ਦਾ ਕੰਮ ਹੁੰਦਾ ਵਾ। ਕਈ ਛੋਟੇ ਛੋਟੇ ਮੁੰਡੇ ਯੰਗ ਮੇਰੇ ਵਰਗੇ ਬੱਚੇ ਉੱਥੇ ਪੱਲੇਦਾਰ 'ਚ ਕੰਮ ਕਰਦੇ ਹਨਾ। ਅਗਾਂਹ ਕਾਰਡ ਇੱਕ ਇਹਨਾਂ ਦਾ ਹੁੰਦਾ ਕਾਰਡ ਪਾਉਣਾ, ਮਤਲਬ 2.5-3 ਲੱਖ ਇੱਦਾਂ ਪ੍ਰੋਸੈਸ ਜਿਹਾ ਕੋਈ ਹੁੰਦਾ ਕਾਰਡ ਪਾਉਣਾ। ਮੇਰੇ ਵੀ ਇੱਕ ਦੋ ਮਾਮੇ ਪੱਲੇਦਾਰ ਆ, ਕਿਉਂਕਿ ਉਹਨਾਂ ਵੀ ਅਗਾਂਹ ਬੱਚੇ ਬੁੱਚੇ ਆਪਣੇ। ਗੱਲ ਇਹ ਆ ਵੀ ਇੱਕ ਇਹ ਜਦੋਂ ਮਾਲ ਗੱਡੀ ਲੋਡ ਕਰਦੇ ਆ, ਜਿੱਦਾਂ ਗੋਦਾਮ 'ਚ ਅੱਧੇ ਬੰਦੇ ਪਿੱਛੇ ਗੋਦਾਮ 'ਚ ਲੱਗਦੇ ਆ, ਮਤਲਬ ਟਰੱਕ ਲੋਡ ਕਰਨੇ ਹੁੰਦੇ ਆ, ਅੱਧੇ ਬੰਦੇ ਟਰੱਕ 'ਚ ਫਿਰ ਮਾਲ ਗੱਡੀ ਲੋਡ ਕਰਨੀ ਹੁੰਦੀ, ਜਿਹੜੀ ਮਤਲਬ 50 ਜਾਂ 52 ਡੱਬੇ ਹੁੰਦੇ ਜਿਹੜੇ ਮਾਲ ਗੱਡੀ ਲੋਡ ਕਰਨੀ। ਉਹਦੇ ਵਿੱਚ ਘੱਟੋ ਘੱਟ ਕਣਕ ਹੋ ਗਿਆ, ਝੋਨਾ ਹੋ ਗਿਆ, ਡਾਈ ਖਾਦ ਹੋ ਗਈ, ਇਹੋ ਜਿਹੀਆਂ ਚੀਜ਼ਾਂ ਐਕਸਪੋਰਟ ਹੁੰਦੀਆਂ ਉੱਧਰਲੀ ਸਾਈਡ ਆਪਣੇ ਜਾਂਦੇ ਆ, ਯੂਪੀ ਵਾਲੀ ਸਾਈਡ ਐਕਸਪੋਰਟ ਹੋ ਜਾਂਦੀਆਂ, ਕਿਉਂਕਿ ਉੱਧਰ ਫਸਲ ਦਾ ਝੋਨਾ ਬਾਸਮਤੀ ਦਾ ਬਹੁਤ ਥੋੜ੍ਹਾ, 100 'ਚ ਹੋਊਗਾ 30-40%, ਪਰ ਆਪਣੇ 70 ਜਾਂ 75% ਆਪਣੇ ਇੱਥੇ ਪੈਦਾਵਾਰ ਆ ਕਣਕ ਝੋਨੇ ਦੀ, ਕਿਉਂਕਿ ਉੱਧਰ ਜ਼ਿਆਦਾ ਗੰਨਾ, ਆਪਣਾ ਯੂਪੀ 'ਚ ਗੰਨਾ ਬਹੁਤ ਜ਼ਿਆਦਾ ਵਾ। ਜਦੋਂ ਖੰਡਾਂ ਆਉਂਦੀਆਂ, ਰਾਣਾ ਸ਼ੂਗਰ ਮਿੱਲ ਹੋ ਗਈ, ਇੱਦਾਂ ਖੰਡਾਂ ਆਉਂਦੀਆਂ, ਕਿਉਂਕਿ ਉੱਧਰ ਮਿੱਲਾਂ ਮਤਲਬ ਜ਼ਿਆਦੀਆਂ ਮਿੱਲ ਆ ਸ਼ੂਗਰ ਦੀਆਂ, ਗੰਨੇ ਦੀ ਮਿੱਲ ਬਹੁਤ ਜ਼ਿਆਦੀ ਹੈ। ਆਪਣੇ ਪੰਜਾਬੀ ਜ਼ਿਮੀਂਦਾਰ ਬੰਦੇ ਉੱਥੇ ਗੰਨਾ ਲਾਉਂਦੇ ਆ, ਫਿਰ ਗੋਡੀ ਕਰਦੇ ਨੇ ਆਪਣੇ ਜਿਹੜੇ ਛੋਟੇ ਵੀਰ ਭਾਈਚਾਰਾ, ਗੋਡੀ ਕਰਕੇ ਦੋ ਤਿੰਨ ਗੋਡੀਆਂ, ਕਿਉਂਕਿ ਜਿਹੜਾ ਇਹ ਸਾਲ ਬਾਅਦ ਆਉਣੀ, ਆਪਣਾ ਕਣਕ ਝੋਨਾ 6 ਮਹੀਨਿਆਂ ਬਾਅਦ ਆ ਜਾਂਦਾ, ਜਿਹਨੂੰ ਠੇਕੇ 'ਤੇ ਵੀ ਕਈ ਪੈਲੀ ਲੈ ਲੈਂਦੇ ਆ। ਪਰ ਇਹ ਆ ਵੀ ਮਿਹਨਤ ਪੱਲੇਦਾਰ ਦੀ ਬਹੁਤ, ਖੂਨ ਪਸੀਨਾ ਇੱਕ ਕਰਨਾ ਹਨਾ, ਰੋਟੀ ਪਾਣੀ ਘਰ ਬਾਰ ਛੱਡ ਕੇ ਆਪਣਾ ਨਾ ਸਵੇਰੇ ਆਉਣਾ, ਸ਼ਾਮਾਂ ਨੂੰ ਜਾਣਾ ਹਨਾ। ਪਰ ਇਹ ਨਹੀਂ ਕੋਈ ਢਿੱਲ ਮੱਠ ਹੋ ਜੇ, ਕੋਈ ਮਤਲਬ ਲੱਤ ਬਾਂਹ, ਕੋਈ ਰੱਬ ਨਾ ਕਰੇ ਕੋਈ ਵੀ ਫਰੈਕਚਰ ਹੋ ਜਾਂਦੀ ਆ। ਇੱਕ ਉਹਨਾਂ ਫੱਟਾ ਜਿਹਾ ਰੱਖਿਆ ਹੁੰਦਾ ਵਾ, ਜਦੋਂ ਟਰੱਕ ਲੱਗਦੇ ਨਾ, ਲੋਡਿੰਗ ਹੁੰਦੀ, ਲੋਡਿੰਗ ਹੋ ਕੇ ਜਦੋਂ ਟਰੱਕ 'ਚ ਟਰਾਂਸਫਰ ਹੁੰਦੇ, ਜਦੋਂ ਟਰੱਕ 'ਚੋਂ ਮਾਲ ਗੱਡੀ 'ਚ ਟਰਾਂਸਫਰ ਕਰਨਾ ਹੁੰਦਾ ਨਾ ਚੀਜ਼ਾਂ, ਜਦੋਂ ਬੋਰੇ, ਉਹ ਪਤਲਾ ਫੱਟਾ ਹੁੰਦਾ, ਫੱਟੇ 'ਚ ਜਦੋਂ 50 ਕਿੱਲੋ ਦਾ ਆਪਣੇ ਮੋਢਿਆਂ 'ਤੇ ਰੱਖਦੇ ਆ ਨਾ ਤੋੜਾ, ਗੱਟਾ ਜਿਹਨੂੰ ਆਂਹਦੇ, ਉਹ ਜਦੋਂ ਫੱਟੇ ਰਾਹੀਂ ਜਾਂਦੇ ਆ ਨਾ ਮਾਲ ਗੱਡੀ ਦੇ ਅੰਦਰ, ਮਤਲਬ ਇੱਕ ਮਾਲ ਗੱਡੀ ਦੇ ਡੱਬੇ ਮੇਰੇ ਹਿਸਾਬ ਦੋ ਜਾਂ ਤਿੰਨ ਟਰੱਕ ਪੈ ਜਾਂਦੇ ਆ। ਤੇ ਇੱਕ ਟਰੱਕ 'ਚ ਮੇਰੇ ਹਿਸਾਬ ਨਾਲ 250 ਜਾਂ 300 ਬੋਰੀ ਹੁੰਦੀ ਇੱਕ ਟਰੱਕ 'ਚ।
ਤੇ ਉਹ ਇੱਕ ਡੱਬੇ 'ਚ ਮਸਾਂ ਦੋ ਜਾਂ ਤਿੰਨ ਟਰੱਕ ਪੈ ਜਾਂਦੇ ਆ। ਤੇ ਜਦੋਂ ਫੱਟੇ ਰਾਹੀਂ ਕ੍ਰੋਸ ਕਰਦੇ ਆ ਨਾ, ਇੱਕ ਸਾਡਾ ਹੀ ਮਤਲਬ ਰਿਸ਼ਤੇਦਾਰ ਸੀ, ਉਹ ਮੁੰਡੇ ਦੀ ਬਾਂਹ ਥੱਲੇ ਆ ਗਈ ਤੇ ਬਾਂਹ ਟੁੱਟ ਗਈ ਉਹਦੀ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਹੈ ਵੀ ਇਹਨਾਂ ਲਈ ਵੀ ਕਾਨੂੰਨ ਕੋਈ ਮਤਾ ਪਾਸ ਹੋਣਾ ਚਾਹੀਦਾ ਜਾਂ ਇਹਨਾਂ ਦੀ ਇੰਸ਼ੋਰੈਂਸ ਹੋਣੀ ਚਾਹੀਦੀ ਸਰਕਾਰ, ਜਾਂ ਜਿੱਦਾਂ SGPC ਆਪਣਾ ਮਤਲਬ ਕੋਈ ਵੀ ਫ੍ਰੈਕਚਰ ਹੋ ਜਾਏ ਜਾਂ ਪੰਜਾਬ ਪੁਲਿਸ ਦਾ 1 ਕਰੋੜ ਰੁਪਈਆ ਮਿਲਦਾ, ਮਤਲਬ ਕੋਈ ਸ਼ਹੀਦ ਹੋ ਜਾਏ ਜਾਂ ਆਰਮੀ 'ਚ ਹੋ ਜਾਏ, ਇੱਦਾਂ ਪੈਸੇ ਸਰਕਾਰ ਦਿੰਦੀ ਹੈ। ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ, ਕਾਨੂੰਨ ਕੋਈ ਮਤਾ ਪਾਸ, ਕੋਈ ਦਿੱਲੀ ਵਿਧਾਨ ਸਭਾ ਜਾਂ ਚੰਡੀਗੜ੍ਹ ਵਿਧਾਨ ਸਭਾ 'ਚ ਇਹਨਾਂ ਦੀ ਕੋਈ ਗੱਲਬਾਤ ਕਰਨੀ ਚਾਹੀਦੀ, ਕੋਈ ਇਹਨਾਂ ਦਾ ਸੈਸ਼ਨ ਬਣਨਾ ਚਾਹੀਦਾ, ਮਤਾ ਪਾਸ, ਇਹਨਾਂ ਦੀ ਇੰਸ਼ੋਰੈਂਸ ਹੋਵੇ, ਇਹਨਾਂ ਦੀ ਜੋ ਵੀ ਇਹਨਾਂ, ਪਹਿਲੀ ਗੱਲ ਤਾਂ ਇਹਨਾਂ ਲਈ ਰਹਿਣ ਸਹਿਣ ਲਈ ਕਮਰੇ ਬਣਨ, ਹੈ ਨਾ, ਖਾਣ ਪੀਣ ਲਈ ਸੁਵਿਧਾ ਹੋਵੇ ਸਰਕਾਰ ਵੱਲੋਂ, ਮਤਲਬ ਨਹਾਉਣ ਧੋਣ ਲਈ ਵਧੀਆ, ਇਹਨਾਂ ਨੂੰ ਵਧੀਆ ਖਾਣ ਪੀਣ ਮਿਲੇ, ਨਹਾਉਣ ਧੋਣ ਲਈ ਵਧੀਆ, ਇਹਨਾਂ ਦੀਆਂ ਮੋਟਰਾਂ ਮੂਟਰਾਂ ਲੱਗੀਆਂ ਹੋਣ, ਕੋਈ ਇਹਨਾਂ ਨੂੰ ਜਾਂ ਮਤਲਬ ਜਿੱਦਾਂ ਵਰਦੀ ਹੁੰਦੀ ਹੈ, ਮਤਲਬ ਵਰਦੀ ਜਾਂ, ਕਿਉਂਕਿ ਇਹ ਮੇਰੇ ਹਿਸਾਬ ਨਾਲ ਜਿਹੜਾ ਇਹ ਸਰਕਾਰੀ FCI ਮਹਿਕਮੇ 'ਚ ਹੀ ਆ ਜਾਂਦਾ, ਸਰਕਾਰੀ ਕੰਮ ਹੀ ਹੁੰਦਾ ਮੇਰੇ ਹਿਸਾਬ ਨਾਲ। ਇਹਨਾਂ ਨੂੰ ਜੋ ਵੀ ਆ ਗੱਟੇ ਦੇ ਮਗਰ, ਇੱਕ ਤੂੜੇ ਦੇ ਮਗਰ 2-3 ਰੁਪਈਏ, ਜਿੰਨੇ ਵੀ 4 ਰੁਪਈਏ ਸਰਕਾਰ ਜਿੰਨੇ ਵੀ ਮਗਰੋਂ ਦਿੰਦੀ, ਇਹਨਾਂ ਨੂੰ ਪੂਰਾ ਭੱਤਾ ਮਿਲੇ, ਪੂਰੀ ਇਹਨਾਂ ਨੂੰ ਮਿਹਨਤ ਦਾ ਮੁੱਲ ਮਿਲੇ। ਪਤਾ ਕੀ, ਗਰਮੀ ਤੁਸੀਂ ਵੇਖਣਾ ਵੀ ਖੂਨ ਪਸੀਨਾ ਕਰਦੇ ਆ, ਪੂਰਾ ਮੁੜਕਾ ਇਹਨਾਂ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਮੁੜਕਾ ਜਿਹੜਾ ਪਰਨਾ ਹੁੰਦਾ ਪੂਰਾ ਭਿੱਜਿਆ ਹੁੰਦਾ ਇਹਨਾਂ ਦਾ। ਸਭ ਤੋਂ ਜ਼ਿਆਦਾ ਮਿਹਨਤ ਪੱਲੇਦਾਰ ਯੂਨੀਅਨ ਦੀ ਆ। ਆਪਣੇ ਜਿੰਨੇ ਵੀ ਪੱਲੇਦਾਰ ਵੀਰ ਆਪਣੇ ਕੰਮ ਕਰਦੇ, ਜਿੰਨੀਆਂ ਵੀ ਸਪੈਸ਼ਲਾਂ ਲੱਗਦੀਆਂ, ਜਿਹਨੂੰ ਸਪੈਸ਼ਲ ਆਂਹਦੇ ਆ, ਇਹ ਬਹੁਤ ਪੁਰਾਣੀ ਜੋਬ ਆ, ਜਿਹਨੂੰ ਆਖਦੇ ਆਪਾਂ ਗੌਰਮੈਂਟ ਜੋਬ ਲਾ ਲਓ ਜਾਂ ਪ੍ਰਾਈਵੇਟ ਲਾ ਲਓ, ਜੋ ਵੀ ਸਰਕਾਰ FCI ਦੇ ਅੰਡਰ ਆਉਂਦਾ ਵਾ। ਇਹਦੇ ਵਿੱਚ ਛੋਟੀ ਛੋਟੀ ਉਮਰ ਦੇ, ਹੌਲੀ ਹੌਲੀ ਉਮਰ ਦੇ ਬੱਚੇ ਲੱਗੇ ਆ। ਤੇ ਮੈਂ ਸਰਕਾਰ ਨੂੰ ਇਹੋ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ, ਜੋ ਵੀ ਇਹਨਾਂ ਦਾ ਜਿੰਨਾ ਵੀ ਗੱਟੇ ਮਗਰ 2 ਜਾਂ 3 ਜਾਂ 5 ਰੁਪਈਏ ਆਉਂਦੇ, ਪੂਰਾ ਇਹਨਾਂ ਨੂੰ ਪੂਰੇ ਪੈਸੇ ਦਿੱਤੇ ਜਾਣ, ਕਿਉਂਕਿ ਮਿਹਨਤ ਬਹੁਤ ਬੜੀ ਇਹਨਾਂ ਦੀ। ਜਿੱਦਾਂ ਰੇਹੜੀ ਵਾਲੇ ਵੀਰ ਆਪਣੇ ਲਾਉਂਦੇ ਹਨਾ, ਕਈ ਬੀਬੀਆਂ 5-5, 10-10 ਰੁਪਈਏ ਹਨਾ, ਕਈ ਰੇਹੜੀਆਂ ਵਾਲੇ ਆ, ਕੋਈ ਆਪਣਾ ਰਕਸ਼ੇ ਵਾਲੇ, 5-5, 10-10 ਰੁਪਈਏ ਪਿੱਛੇ ਲੜੀ ਜਾਣਗੀਆਂ, ਤੂੰ 20 ਕਰਤੇ ਆ, ਤੂੰ 40 ਕਰਤੇ ਆ। ਯਾਰ ਦੋ ਉਹਨਾਂ ਦਾ ਜ਼ੋਰ ਲੱਗਦਾ ਅਕਸਰ, ਲੱਤਾਂ ਬਾਹਾਂ ਦਾ ਜ਼ੋਰ ਲੱਗਦਾ, ਘਰੇ ਉਹਨਾਂ ਦਾ ਬਾਲ ਬੱਚਾ, ਇੱਦਾਂ ਹੀ ਸਪੈਸ਼ਲ ਘਰੇ ਬਾਲ ਬੱਚਾ, ਕੁੜੀ ਵਿਆਹੁਣੀ, ਮੁੰਡਾ ਵਿਆਹੁਣਾ, ਪੜ੍ਹਾਉਣਾ, ਲਿਖਾਉਣਾ, ਹਨਾ। ਇਹ ਬੜੀ ਜਿਹੜੀ ਪੱਲੇਦਾਰ ਦੀ ਮਿਹਨਤ ਹੈ ਨਾ, ਇਹਦਾ ਮੁੱਲ ਪੂਰਾ ਸਰਕਾਰ ਦੇਵਿਆ ਕਰੇ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਨਾਂ ਦਾ ਇੰਸ਼ੋਰੈਂਸ, ਇਹਨਾਂ ਦਾ ਜਿੱਦਾਂ ਮਤਲਬ ਮੈਡੀਕਲ, ਜਿੰਨਾ ਇਹਨਾਂ ਦਾ ਮੈਡੀਕਲ ਕੋਈ ਮਤਲਬ ਜਿੱਦਾਂ ਆਪਣੇ ਆਰਮੀ ਦੇ ਕਾਰਡ ਬਣੇ ਹੁੰਦੇ ਨਾ ਵੀ ਆਪਣਾ ਸਾਰਾ ਕੁਝ ਫ੍ਰੀ ਹੁੰਦਾ, ਜਿਹੜਾ ਜਦੋਂ ਮਰੀਜ਼ ਦਾ ਮਤਲਬ ਕੋਈ ਵੀ ਬਿਮਾਰੀ ਦਾ ਇਲਾਜ ਫ੍ਰੀ ਹੁੰਦਾ। ਇੱਦਾਂ ਪੰਜਾਬ ਸਰਕਾਰ ਨੂੰ ਬੇਨਤੀ ਵੀ ਇਹਨਾਂ ਦਾ ਵੀ ਕੋਈ ਬਿਮਾਰੀ ਦਾ ਇਲਾਜ, ਕੋਈ ਮਤਲਬ ਇੰਸ਼ੋਰੈਂਸ, ਕੋਈ ਇਹਨਾਂ ਦਾ ਆਯੁਸ਼ਮਾਨ ਕਾਰਡ ਬਣੇ, ਜਿੱਦਾਂ 5-10 ਲੱਖ ਦਾ ਸਰਕਾਰ ਨੇ 5 ਤੋਂ 10 ਲੱਖ ਆਯੁਸ਼ਮਾਨ ਕਾਰਡ ਦਾ, ਇਹਨਾਂ ਦੀ ਵੀ ਇੰਸ਼ੋਰੈਂਸ, ਕੋਈ ਬਿਮਾਰੀ, ਕੋਈ ਰੱਬ ਨਾ ਕਰੇ ਕੋਈ ਢਿੱਲ ਮੱਠ, ਕੋਈ ਬੋਰੀ ਥੱਲੇ ਕੋਈ ਲੱਤ ਬਾਂਹ ਰੱਬ ਨਾ ਕਰੇ ਟੁੱਟ ਜਾਂਦੀ ਜਾਂ ਕੋਈ ਫ੍ਰੈਕਚਰ ਹੋ ਜਾਂਦੀ, ਇਹਨਾਂ ਦਾ ਵੀ ਇਲਾਜ ਫ੍ਰੀ ਕੀਤਾ ਜਾਵੇ, ਇਹਨਾਂ ਦਾ ਕੋਈ ਕਾਰਡ ਬਣੇ ਆਰਮੀ ਵਾਂਗੂ, ਪੁਲਿਸ ਵਾਂਗੂ, SGPC ਜਿੱਦਾਂ ਮੈਂਬਰਾਂ ਦਾ ਕਾਰਡ ਬਣੇ ਹੁੰਦੇ ਆ ਨਾ, ਉੱਦਾਂ ਇਹਨਾਂ ਦਾ ਵੀ ਕੋਈ ਬਿਮਾਰੀ ਦਾ ਕਾਰਡ ਬਣੇ, ਜਿੱਦਾਂ 5 ਲੱਖ, 10 ਲੱਖ, ਜਾਂ ਕੋਈ ਰੱਬ ਨਾ ਕਰੇ ਕਿਸੇ ਦੀ ਕੰਮ ਕਰਦਾ ਮੌਤ ਹੋ ਜਾਂਦੀ, ਡੈੱਡ ਹੋ ਜਾਂਦਾ ਜਾਂ ਐਕਸਪਾਇਰ ਹੋ ਜਾਂਦਾ, ਉਹਦਾ ਵੀ ਜਾਂ ਨੌਕਰੀ ਬੱਚੇ ਨੂੰ ਮਿਲੇ ਤੇ ਜਾਂ ਕੋਈ ਸਰਕਾਰ ਇਹਨਾਂ ਨੂੰ ਮੁਆਵਜ਼ਾ ਦਿਆ ਕਰੇ। ਇਹਨਾਂ ਦਾ ਵੀ ਮੇਰੇ ਹਿਸਾਬ ਨਾਲ ਕਾਰਡ ਬਣੇ ਬਿਮਾਰੀ ਦਾ 5 ਲੱਖ, 10 ਲੱਖ, ਜਿੱਦਾਂ SGPC ਦਾ, ਆਰਮੀ ਵਾਲਿਆਂ ਦਾ ਕਾਰਡ ਬਣਦਾ ਵਾ, ਸਭੀ ਸਾਰਾ ਇਲਾਜ ਮੁਫਤ ਹੁੰਦਾ। ਕੋਈ ਰੱਬ ਨਾ ਕਰੇ ਕੋਈ ਵੀ ਡੈੱਡ ਬੋਡੀ, ਕੰਮ ਖਰਾਬ ਹੋ ਜਾਂਦਾ। ਸਰਕਾਰਾਂ ਨੂੰ ਬੇਨਤੀ। ਹੁਣ ਦੂਜੇ ਪਾਸੇ ਆਪਾਂ ਪੱਲੇਦਾਰ ਤੋਂ ਬਾਅਦ ਆਪਾਂ ਰਕਸ਼ੇ ਵਾਲੇ ਜਿਹੜੇ ਵੀਰ ਆਪਣੇ ਕੰਮ ਕਰਦੇ ਹਨਾ, SC ਹੋ ਗਏ, ਮਿਡਲ ਕਲਾਸ ਹੋ ਗਏ, ਜਿਹੜੇ ਵੀ ਵੀਰ ਕੰਮ ਕਰਦੇ ਆ, ਇੱਦਾਂ ਵੀਰ 5-10 ਰੁਪਈਆ ਪਿੱਛੇ ਨਾ ਲੜਿਆ ਕਰੋ, ਕੋਈ 5-10 ਵੱਧ ਹੀ ਦਿਆ ਕਰੋ। ਉਹਨਾਂ ਦੀ ਮਿਹਨਤ ਵੇਖੋ ਕਿੰਨੀ ਹੈ। ਕੋਈ ਰੱਬ ਨਾ ਭਾਰਾ ਬੰਦਾ ਬਹਿ ਜਾਏ ਜਾਂ ਕਿੰਨਾ ਖਿੱਚਣ ਤੇ ਕੋਈ ਕਰਾਟੀ, ਕੋਈ ਮਤਲਬ ਜਾਂ ਟ੍ਰੈਫਿਕ 'ਚ ਜਾਮ ਲੱਗ ਜਾਂਦਾ ਹਨਾ, ਕਿੰਨਾ ਖਿੱਚਣਾ ਪੈਂਦਾ, ਸਾਰੇ ਸਰੀਰ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਜ਼ੋਰ ਲੱਗਦਾ ਜਿਹੜੇ ਰੇਹੜੀਆਂ ਵਾਲੇ ਵੀਰ ਚਲਾਉਂਦੇ ਆ। ਸਾਡਾ ਇਹੋ ਅੱਜ ਦਾ ਟੌਪਿਕ ਆ ਵੀ ਮਿਹਨਤ ਦਾ ਪੂਰਾ ਮੁੱਲ ਦਿਆ ਕਰੋ। ਜਿਹੜੇ ਗਰੀਬ, ਚਲੋ ਵੇਖੋ ਹੁਣ ਤੇ ਜਿਹੜਾ ਜਿਹੜੀਆਂ ਈ ਰਕਸ਼ੇ ਆ ਗਏ, ਬੈਟਰੀ ਵਾਲੇ ਆ ਗਏ, ਵਧੀਆ ਵਾ, ਸੇਫ ਆ, ਬੰਦਾ ਇੱਕ ਜਾਂ ਦੋ ਜਾਂ ਤਿੰਨ ਸਵਾਰੀਆਂ ਲੈ ਕੇ ਬੰਦਾ ਤੁਰ ਪੈਂਦਾ। ਇਹ ਵੀ ਸਰਕਾਰ ਨੇ ਸਹੂਲਤ, ਮੈਂ ਨਾ ਗੱਡੀਆਂ ਵੀ ਬੈਟਰੀ ਦੇ ਹੋਣ। ਉਹ ਤੋਂ ਬਾਅਦ ਆਪਣੇ ਟਰੱਕ ਡਰਾਈਵਰ ਵੀਰ ਆ, ਜਿਹੜੇ ਆਪਣੇ ਬੱਸਾਂ ਚਲਾਉਂਦੇ ਆ, ਟਰੱਕ ਚਲਾਉਂਦੇ ਆ, ਇਹ ਵੀ ਵੀਰ ਦਾ ਜਿਹੜਾ ਜਿੱਦਾਂ ਹੁਣ ਗਾਵਾਂ ਖੜਦੇ ਉੱਧਰ, ਮੱਝਾਂ ਖੜਦੇ ਆ ਨਾ, ਆਲੂ, ਗੰਢੇ, ਪਪੀਤਾ ਹੋ ਗਿਆ, ਕੇਲਾ, ਸੇਬ, ਜਿਹੜਾ ਐਕਸਪੋਰਟ ਸਮਾਨ ਇੱਧਰ ਆਪਣੇ ਇੰਡੀਆ 'ਚ ਆਉਂਦਾ, ਇਹਨਾਂ ਦੇ ਵੀ ਜਿਹੜੇ ਵਪਾਰੀ ਬਿਜ਼ਨਸ, ਇਹਨਾਂ ਨੂੰ ਪੂਰਾ ਮੁੱਲ ਦਿਆ ਕਰੋ, ਕਿਉਂਕਿ ਮੇਰੇ ਸਾਡੇ ਰਿਸ਼ਤੇਦਾਰ 10-10, 15-15, 20-20 ਦਿਨ ਉੱਧਰ ਲੱਗ ਜਾਂਦੇ ਨੇ, ਮਤਲਬ ਜਦੋਂ ਰਾਜਸਥਾਨ ਜਾਂ ਇੱਧਰ ਗੁਹਾਟੀ ਗੂਹਟੀ ਜਾਂਦੇ, ਉੱਧਰ ਬੰਬੇ ਬੁੰਬੇ ਵਾਲੀ ਸਾਈਡ 15-15, 20-20 ਦਿਨ ਦਾ ਇਹਨਾਂ ਦਾ ਗੇੜਾ ਹੁੰਦਾ ਵਾ ਤੇ 20-20, 25-25, 30-30 ਹਜ਼ਾਰ ਦਾ ਗੇੜਾ ਹੁੰਦਾ। ਵੀ ਮੁੱਲ ਪੂਰਾ ਪਾਇਆ ਕਰੋ ਵਪਾਰੀਆਂ, ਬਿਜ਼ਨਸਮੈਨਾਂ ਜਿਹੜੇ ਉੱਧਰ ਦੇ ਗੁਜਰਾਤ ਦੇ, ਅਹਿਮਦਾਬਾਦ ਦੇ, ਜਿੰਨੇ ਵੀ ਟਰੱਕ ਡਰਾਈਵਰਾਂ ਜਿਨ੍ਹਾਂ ਦਾ ਬਿਜ਼ਨਸ ਆ, ਉਹਨਾਂ ਦਾ ਮੁੱਲ ਪੂਰਾ ਪਾ, ਕਿਉਂਕਿ ਇੱਕ ਆਪਣੀ ਫੈਮਿਲੀ ਤੋਂ ਦੂਰ ਰਹਿਣਾ ਹਨਾ, ਰਿਸਕ 'ਚ ਰਹਿਣਾ ਹਨਾ। ਤੇ ਉਹ ਆਂਹਦੇ ਹੁੰਦੇ ਆ ਵੀ ਨਿਗਾਹ ਹਟੀ ਤੇ ਦੁਰਘਟਨਾ ਘਟੀ, ਕਿਉਂਕਿ ਨਿਗਾਹ ਸਾਹਮਣੇ ਰਹਿਣਾ ਹਨਾ, ਫੋਨ ਨਹੀਂ ਚਲਾਉਣਾ ਹਨਾ, ਆਸੇ ਪਾਸੇ ਵੇਖਣਾ, ਕੁੱਤਾ, ਬਿੱਲੀ, ਕੋਈ ਗਾਂ, ਵੱਛਿਆਂ ਨਾਲ ਵੇਖੋ ਤੁਹਾਨੂੰ ਪਤਾ ਕਿੰਨੇ ਐਕਸੀਡੈਂਟ ਹੋ ਰਹੇ। ਮੈਂ ਨਾ ਟਰੱਕਾਂ ਵਾਲਿਆਂ ਦੀ, ਪੱਲੇਦਾਰ ਯੂਨੀਅਨ ਦੀ, ਜਿਹੜੇ ਵੀ ਜਿੱਦਾਂ ਰਕਸ਼ੇ ਵਾਲੇ ਹੋ ਗਏ, ਇਹਨਾਂ ਦਾ ਵੀ ਕੋਈ ਬੀਮਾ, ਕੋਈ ਇੰਸ਼ੋਰੈਂਸ ਹੋਣੀ ਚਾਹੀਦੀ ਆ ਵੀ ਇਲਾਜ ਫ੍ਰੀ ਹੋਵੇ ਇਹਨਾਂ ਦਾ। ਇਹ ਵੀ ਸਰਕਾਰ ਨੂੰ ਕੋਈ ਮਤਾ ਪਾਸ ਹੋਣਾ, ਜਿੱਦਾਂ ਬੇਅਦਬੀ ਦਾ ਕਾਨੂੰਨ ਪਾਸ ਹੋਇਆ ਵਾ ਕਿ ਕੋਈ ਜੇ ਬੇਅਦਬੀ ਕਰੂਗਾ ਜਾਂ ਗੁਰੂ ਦੇ ਅੰਗ ਨੂੰ ਕੋਈ ਛੂਹੂਗਾ ਜਾਂ ਬੇਅਦਬੀ ਕਰੂਗਾ, ਉਹਨੂੰ ਫਾਂਸੀ ਦੀ ਸਜ਼ਾ, ਇਹੋ ਜਿਹੇ ਕਾਨੂੰਨ ਬਣਦਾ ਹੈ। ਇੱਦਾਂ ਸਰਕਾਰਾਂ ਨੂੰ ਬੇਨਤੀ ਹੈ ਵੀ ਜਿਹੜੇ ਛੋਟੇ ਡਰਾਈਵਰ, ਜਿਹੜੇ ਟਰੱਕਾਂ ਵਾਲੇ ਡਰਾਈਵਰ ਹੋ ਗਏ, ਆਪਣੇ ਪਨ ਬੱਸ ਆ ਗਏ, ਇਹਨਾਂ ਦੇ ਵੀ ਕੋਈ ਇੰਸ਼ੋਰੈਂਸ ਹੋਣੀ ਚਾਹੀਦੀ ਆ, ਭਾਵੇਂ ਸਰਕਾਰੀ ਭਾਵੇਂ ਪ੍ਰਾਈਵੇਟ, 5 ਲੱਖ ਤੋਂ ਲੈ ਕੇ 10 ਲੱਖ ਤੱਕ ਇਹਨਾਂ ਦਾ ਵੀ ਬੀਮਾ ਹੋਣਾ ਚਾਹੀਦਾ, ਕਿਉਂਕਿ ਇਹ ਵੀ ਪਰਿਵਾਰ ਦਾ ਹਿੱਸਾ ਵਾ, ਇਹ ਵੀ ਰਿਸਕ, ਸਭ ਤੋਂ ਵੱਡੇ ਰਿਸਕ ਇਹ ਲੈਂਦੇ ਹਨਾ ਡਰਾਈਵਰ ਆਪਣੇ ਬੰਦੇ। ਇਸ ਕਰਕੇ ਬੇਨਤੀ ਹੈ ਵੀ ਪੱਲੇਦਾਰ ਯੂਨੀਅਨ ਦੀ ਬਹੁਤ ਵੱਡੀ ਸੇਵਾ, ਕਿਉਂਕਿ ਜੇ ਸਮਝ ਲਓ ਗੋਦਾਮ ਭਰੇ ਆ, ਜੇ ਇਹ ਮਤਲਬ ਟਰੱਕ ਲੋਡ ਨਾ ਕਰਨਗੇ ਤੇ ਫਿਰ ਗੋਦਾਮ ਜੇ ਭਰੇ ਆ ਨਾ, ਤੇ ਫਿਰ ਅਗਲੀ ਜਿਹੜੀ ਆਪਾਂ ਲੋਡਿੰਗ ਫਿਰ ਕਿੱਦਾਂ ਕਰਾਂਗੇ? ਮਤਲਬ ਜਿਹੜੀ ਮੰਡੀਆਂ 'ਚ ਝੋਨਾ ਕਣਕ ਪਿਆ ਵਾ, ਉਹ ਫਿਰ ਕਿੱਦਾਂ ਲੋਡਿੰਗ? ਇਹਨਾਂ ਦੇ ਆਸਰੇ ਫਿਰ ਮਜ਼ਦੂਰ, ਕਿਸਾਨ ਮਜ਼ਦੂਰ ਯੂਨੀਅਨ। ਵੇਖੋ, ਕਿਸਾਨਾਂ ਦੇ ਨਾਲ ਮਜ਼ਦੂਰਾਂ ਦਾ ਰੱਖਿਆ ਸੀ KSM, ਕਿਸਾਨ ਮਜ਼ਦੂਰ ਯੂਨੀਅਨ, ਜਿਹੜੀ ਜਦੋਂ ਉੱਥੇ KSM ਮਜ਼ਦੂਰ ਦੇ ਨਾਲ ਜ਼ਰੂਰ, ਕਿਉਂਕਿ ਜਿੰਨਾ ਮਤਲਬ ਮੰਡੀ 'ਚ ਕੰਮ ਆ, ਸਾਰਾ ਇਹਨਾਂ ਕਰਨਾ, ਆੜ੍ਹਤੀਆਂ, ਸਾਰਾ ਮਜ਼ਦੂਰਾਂ ਨੇ ਤੋੜੇ ਭਰਨੇ ਆ ਨਾ, ਮਿਣਤੀ ਕਰਨੀ, ਛਾਂਟੀ ਕਰਨੀ, ਸਾਰਾ ਮਜ਼ਦੂਰ ਦੇ ਨਾਲ ਡਿਪੈਂਡ ਕਰਦਾ। ਕਿਉਂਕਿ ਜਿਹੜਾ ਜੱਟ ਜ਼ਿਮੀਂਦਾਰ ਬੰਦਾ ਵਾ, ਜਿੰਨੀ ਸਪਰੇਅ ਕਰਾਉਣੀ, ਡੰਗਰ ਨਵ੍ਹਾਉਣੇ, ਇਹ ਆਪਾਂ ਨੂੰ ਸਾਰਿਆਂ ਨੂੰ ਨਾਲ ਸਾਥ ਦੇਣਾ ਹੀ ਪੈਂਦਾ ਵਾ ਮਿਡਲ ਕਲਾਸ ਦਾ। ਇਸ ਕਰਕੇ ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਇੰਸ਼ੋਰੈਂਸ ਕਿੰਨਾ ਕੁ ਸਾਰਾ ਕੁਝ ਇਹਨਾਂ ਦਾ ਵੀ ਬਣਨਾ ਚਾਹੀਦਾ। ਹੋਰ ਤੁਸੀਂ ਵੇਖ ਲਓ, ਡਰਾਈਵਰਾਂ ਦਾ ਲਾ ਲਓ ਹਿਸਾਬ, ਜਿਹੜੇ ਆਮ ਜਿੱਦਾਂ ਮਤਲਬ ਹੋਰ ਡਰਾਈਵਰ ਆਪਣੇ।